ਹਾਂਜੀ ਸਤਿ ਸ੍ਰੀ ਅਕਾਲ ਦੋਸਤੋ ਜੀ ਤੁਸੀਂ ਦੇਖ ਰਹੇ ਹੋ ਸਾਡਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਤੁਹਾਡਾ ਆਪਣਾ ਛੋਟਾ ਵੀਰ ਰਾਜਵੀਰ ਮਥਾਣਾ ਹਾਂਜੀ ਦੋਸਤੋ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾ ਰਹੇ ਹਾਂ ਸਾਡੇ ਹੀ ਪਿੰਡ ਦੇ ਪੰਜਾਬੀ ਲੋਕ ਗਾਇਕ ਸਾਡੇ ਸਤਿਕਾਰਯੋਗ ਲਾਹਣਥਾਣਾ ਜੀ ਨਾਲ ਆਓ ਕਰਦੇ ਹਾਂ ਲਾਹਣਥਾਣਾ ਜੀ ਨਾਲ ਗੱਲਬਾਤ ਤੇ ਜਾਣਦੇ ਹਾਂ ਉਹਨਾਂ ਦੀ ਜ਼ਿੰਦਗੀ ਬਾਰੇ ਕੁਝ ਅਹਿਮ ਗੱਲਾਂ ਹਾਂਜੀ ਲਾਭ ਜੀ ਸਾਡੇ ਪ੍ਰੋਗਰਾਮ ਵਿੱਚ ਆਉਣ ਤੇ ਤੁਹਾਡਾ ਬਹੁਤ ਬਹੁਤ ਜ਼ਿਆਦਾ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਇਹਨਾਂ ਨੇ ਕਿ ਮੈਨੂੰ ਆਪਣੇ ਚੈਨਲ ਤੇ ਬੁਲਾ ਕੇ ਨਵਾਨੇ ਜੀ ਬੰਦੇ ਨੂੰ ਮੁੱਖ ਇਤਹਾਕ ਆ ਆਪ ਸਿੰਘ ਜੀ ਤੁਸੀਂ ਆ ਦੱਸੋ ਸਾਨੂੰ ਵੀ ਤੁਹਾਡਾ ਗਾਇਕੀ ਦੇ ਸਫਰ ਵਿੱਚ ਆਉਣ ਦਾ ਸਬਬ ਕਿਸ ਤਰ੍ਹਾਂ ਬਣਿਆ ਮੈਂ ਪਹਿਲਾਂ ਜੀ 10th ਕਲਾਸ ਪੜ੍ਹ ਕੇ ਠਹਿਸ ਗਈ ਮੈਂ ਆਪਣੇ ਵੀ ਜ਼ਗਾਰ ਦੇ ਚੱਕਰ ਸੀਗਾ ਘਰੇ ਮੇਰੇ ਬਹੁਤ ਗਰੀਬੀ ਸੀ ਵੀ ਮੈਂ ਆਪਾਂ ਸੋਚਾਂਗੇ ਜੀ ਆਪਾਂ ਰੋਜ਼ਗਾਰ ਕਰਾਂਗੇ ਤਾਂ ਆਦੇ ਪਿਆਰ ਦੀ ਮੱਤ ਕਰਾਂਗੇ ਮੈਂ ਸਲਾਈ ਦਾ ਕੰਮ ਸਿੱਖਣ ਲੱਗਾ ਜਿਹੜਾ ਮੇਰਾ ਉਸਤਾਦ ਸੀ ਸਾਥ ਸਿੰਘ ਜੀ ਫਕਰ ਉਹ ਆਪ ਸ਼ੌਂਕ ਸੀ ਗਾਇਕੀ ਦਾ ਵਿੱਚ ਢੋਲ ਕੇ ਹਰਮੋਨੀਅਮ ਦੇ ਕੋਲੇ ਸੀਗਾ ਜਦੋਂ ਕਿ ਉਹ ਆਪ ਦੀ ਟੋਲ ਘਰ ਮੁੰਏ ਤੇ ਰਾਜ ਕਰਦੇ ਸਨ ਤੇ ਮੈਂ ਕੰਨਾਂ ਦੇ ਵਿੱਚ ਤੇ ਮੇਰੇ ਗੂੰਜ ਪੈਂਦੀ ਸੀਗੀ ਤੇ ਹੌਲੀ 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 ਅੱਜ ਗੱਲ ਹੋਰ ਪਲਸ ਹੋਰ ਹੌਲੀ ਹੌਲੀ ਮੈਂ ਹਰਮੋਨੀਅਮ ਦੇ ਨੇੜੇ ਹੁੰਦਾ ਗਿਆ ਤੇ ਮੈਂ ਵੀ ਇੱਕ ਨੰਗਲ ਮਾਰਨਾ ਗਿਆ ਮੇਰਾ ਉਸਤਾਦ ਕਹਿੰਦਾ বাজਾਈਂਗਾ ਇਹ ਮੈਂ ਹਾਂਜੀ ਵਿੱਚ ਰੂਜ ਆਉਂਗਾ ਮੈਂ ਪੱਕਾ ਮਾਰ ਕੇ ਮੜਾ ਮੜਾ ਉਂਗਲਾ ਮਾਰ ਲੱਗ ਗਿਆ ਉਸਤਾਦ ਕਹਿੰਦਾ ਇਸ ਤਰ੍ਹਾਂ ਐ ਨਹੀਂ ਵੀ ਪਹਿਲਾਂ ਸਰਗਮ ਕੱਢ ਫਿਰ ਮੈਨੂੰ ਉਸਤਾਦ ਨੇ ਪਹਿਲਾਂ ਸਰਗਮ ਕਢਾਈ ਤੇ ਸਰਗਮ ਕਢਾਉਂਦਾ ਤੋਂ ਮੈਂ ਕਹਿੰਦਾ ਹੌਲੀ ਹੌਲੀ ਮੈਂ ਭੁੱਲਣ ਨੂੰ ਹੀ ਲੱਗ ਗਿਆ ਉਹ ਲੱਗ ਗਿਆ ਬਸ ਇਸ ਤਰ੍ਹਾਂ ਮੇਰਾ ਸਫ਼ਰ ਚੱਲਦਾ ਆਇਆ ਚਲੋ ਬਹੁਤ ਵਧੀਆ ਜੀ ਹੁਣ ਤੁਸੀਂ ਸਾਡੇ ਦਰਸ਼ਕ ਵੀਰਾਂ ਨੂੰ ਆਹ ਦੱਸੋ ਵੀ ਤੁਹਾਡਾ ਜਨਮ ਕਦੋਂ ਹੋਇਆ ਤੇ ਤੁਸੀਂ ਪੜ੍ਹਾਈ ਕਿੱਥੋਂ ਤੱਕ ਕੀਤੀ ਮੈਂ 10ਵੀਂ ਕਲਾਸ ਤੱਕ ਪੜ੍ਹਾਈ ਕੀਤੀ ਹੈ ਜੀ ਮੇਰਾ ਜਨਮ ਪਿੰਨ ਨਥਾਣਾ ਦੇ ਵਿੱਚ ਹੈ ਮਾਤਾ ਨਸੀਬ ਪਰ ਪਿਤਾ ਗੁਰਦੇਵ ਸਿੰਘ ਦੇ ਘਰ ਜਿਸ ਵਿੱਚ ਹੋਇਆ ਜਿਸ ਤੇ ਅੱਪ ਜਿਹੜੇ ਸਥਾਨ ਤੇ ਬੈਠੇ ਇਸੇ ਸਥਾਨ ਤੇ ਮੇਰਾ ਜਨਮ ਹੋਇਆ ਹੈ ਅੱਛਾ ਹਾਂਜੀ ਚਲੋ ਇਹ ਜ਼ਰੂਰ ਦੱਸੋ ਵੀ ਤੁਹਾਡਾ ਪਹਿਲਾ ਖਾੜਾ ਕਦੋਂ ਜੜੀਜ ਹੋਇਆ ਅਤੇ ਕਿਸ ਪਿੰਡ ਵਿੱਚ ਲੱਗਿਆ ਤੇ ਉਸ ਟਾਈਮ ਤੇ ਤੁਹਾਨੂੰ ਕੀ ਮਹਿਸੂਸ ਹੋ ਰਿਹਾ ਸੀਗਾ ਮੇਰਾ ਪਹਿਲਾ ਖੜਦਾ ਗਿਆ ਸੀ ਕਲਿਆਣ ਪਿੰਡ ਉਹ ਬਾਰ ਬਾਰ ਚੱਗਿਆ ਤੇ ਅੱਛਾ ਜੀ ਪਹਿਲਾਂ ਮੁੰਡੇ ਗਿਆ ਸੀ ਉਹਨਾਂ ਦੇ ਮੁੰਡੇ ਗਾ ਮਨੋ ਭੁੱਲ ਗਿਆ ਜਿਹੜਾ ਮੁੰਨੂ ਬੋਕਰ ਕਰਕੇ ਲੈ ਗਿਆ ਇੱਕ ਬਾਈ ਜਾਨਾ ਰੇਸ਼ਮਾ ਕਲਿਆਣਾ ਦਾ ਇੰਸਟਾ ਸੰਧੂ ਸੰਸਾਰ ਕੋਲ ਸਾਨੂੰ ਕੋਈ ਸੰਧੂ ਸਾਊਂਡ ਹੋਦਾ ਡੀਜੇ ਸਾਊਂਡ ਹੋਦਾ ਉਹ ਮੁੰਨੂ ਬੋਕਰਵਾ ਕੇ ਲਿਆ ਸੀਗਾ ਤੇ ਬਹੁਤ ਹੀ ਪਹਿਲਾਂ ਜਦੋਂ ਮਹਿਸੂਜ ਹੈ ਪ੍ਰਤਾਪ ਜਦੋਂ ਸਟੇਜ ਤੇ ਲੈ ਲਈ ਜਾਵਾਂ ਮੇਰੇ ਦਿਲ ਤੱਕ ਮੋ ਲੱਗ ਗਿਆ ਹੌਲੀ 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 ਮੈਨੂੰ ਸਾਧ ਜਿਹੜਾ ਮੇਰਾ ਨਾਲ ਬਾਰੇ ਯੂ ਗੇਸ ਜੀ ਦੇ ਸਾਜੀ ਸੀ ਤੇ ਹੌਲੀ ਹੌਲੀ ਮੈਂ ਉਹ ਜੜ ਕੇ ਜਾਣ ਸਾਰ ਮੈਂ ਧਰਮਗੀਤ ਸਟਾਰਟ ਕਰਾਇਆ ਧਰਮਗੀਤ ਲਾਇਆ ਧਰਮਗੀਤ ਤੋਂ ਬਾਅਦ ਮੈਂ ਹੌਲੀ ਹੌਲੀ ਆਦਾ ਸਭੇ ਗੱਗੀ ਹੋ ਗਏ ਤੇ ਜਦੋਂ ਬਹੁਤ ਵਧੀਆ ਫਿਰ ਆਪ ਕੋਨ ਲੱਗਿਆ ਕੋਈ ਅਸੀ ਗੱਲ ਮੈਨੂੰ ਸਟੇਰਾ ਕਵਰਾਟ ਜ਼ਰੂਰੀ ਉਸ ਤੋਂ ਬਾਅਦ ਮੈਨੂੰ ਕੋਈ ਦਿੱਕਤ ਨਹੀਂ ਆਈ ਹਾਂਜੀ ਚੱਲੋ ਲਾਹਨੁਥਾਣਾ ਜੀ ਗੱਲਾਂ ਬਾਤਾਂ ਤਾਂ ਤਾਂ ਚੱਲਦੀਆਂ ਰਹਿਣਗੀਆਂ ਸਾਡੇ ਦਰਸ਼ਕ ਵੀ ਉਡੀਕ ਕਰ ਰਿਹਾ ਤੁਹਾਡੀ ਮਿੱਠੀ ਮਿੱਠੀ ਜੀ ਆਵਾਜ਼ ਨੂੰ ਅੱਜ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਸੁਣਾਉਣਾ ਚਾਹੋਗੇ ਇੱਕ ਤਾਂ ਤੁਹਾਨੂੰ ਲੋਕ ਤਾਂ ਸੁਣਾਉਣੋਂ ਪਹਿਲਾਂ ਤਾਂ ਫੇਰ ਮੇਰੀ ਐਸੀ ਮੇਰੀ ਚਸਤ ਦੀ ਮੰਜ ਮਾਤਾ ਦੀ ਵੀਟ ਆ ਰਹੀ ਜਾਗੀ ਸਾਨੂੰ ਹਾਂਜੀ ਹਾਂ ਹੁਣ ਤਾਂ ਮੈਂ ਲੋਕਾਂ ਦਾ ਸੁਣਾ ਲੋਕਤਾ ਕੀ ਸੀ ਕਿ ਅਪ ਕਦੇ ਕਿਸੇ ਦੀ ਤੋਂਸ ਨਹੀਂ ਚੱਲਣੀ ਸਦਾ ਸੱਚ ਦੀ ਉਹ ਰਾਹ ਅਸਮਲਣੀ ਖਾਰੇ ਉਤਰਾਂਗੇ ਖਾਰੇ ਉਤਰਾਂਗੇ ਖਾਰੇ ਉਤਰਾਂਗੇ ਸਦਾ ਹੀ ਜਵਾਨ ਤੇ ਐਸ਼ ਨਾਲ ਜਿਉਣੀ ਜਿੰਦਗੀ ਬਾਰ ਬਾਰ ਨਹੀਂ ਓ ਟਰ ਬਾਰ ਬਾਰ ਨਹੀਂ ਹੋਣਾ ਇਹ ਜਹਾਨ ਤੇ ਐਸ਼ ਨਾਲ ਜਿਉਣੀ ਜਿੰਦਗੀ ਚਲੋ ਬਹੁਤ ਜਿਆਦਾ ਵਧੀਆ ਜੀ ਹਾਂਜੀ ਲਾਭਨਾ ਥਾਣਾ ਜੀ ਇਹ ਵੀ ਜਰੂਰ ਦੱਸੋ ਕਿ ਤੁਹਾਡੀ ਗਾਇਕੀ ਦੇ ਸਫ਼ਰ ਵਿੱਚ ਤੁਹਾਡਾ ਉਸਤਾਦ ਕੌਣ ਰਿਹਾ ਅਤੇ ਤੁਸੀਂ ਉਹਨਾਂ ਤੋਂ ਕਿੰਨਾ ਟਾਈਮ ਗਿਆਨ ਪ੍ਰਾਪਤ ਕੀਤਾ ਕਿੱਕੀ ਰਣ ਦੇ ਮੇਰੇ ਵਿੱਚ ਮੇਰਾ ਉਸਤਾਦ ਸਾਉਂ ਸੰਦੀਪ ਫਕਰਾ ਜਿਹੜੇ ਕਿ ਬਿਨਾ ਬਾਜ਼ਾਰ ਵਿੱਚ ਘਰ ਆਗਾ ਉਹਨਾਂ ਦੇ ਵਿੱਚੋਂ ਉਹਨਾਂ ਕੋਲ ਵਿੱਚ ਜਦੋਂ ਨਾ ਕੁਛ ਕਿਹਾ ਘੱਟੋ ਘੱਟ ਮੈਂ 10 ਸਾਲ ਰਿਆ ਜੀ ਕੀਤਾ ਉਹਨਾਂ ਕੋਲੇ ਜੀ ਉਹੀ ਕਹਿੰਦਾ ਇੱਕ ਦਿਨ ਲਾ ਕੇ ਚਾਰ ਦਿਨ ਲਾ ਕੇ ਕਹਿੰਦਾ ਮੈਂ ਤਾਂ ਉਸਤਾ ਹੋ ਗਿਆ ਕਿਉਂਕਿ ਫਿਰ ਮੈਂ 10 ਸਾਲوں ਨਾਲ ਕੋਲ ਸਿੱਖਦਾ ਰਿਹਾ ਵੀ ਇਹ ਕੁਝ ਵੀ ਅੱਜ ਹੋਰ ਕਿਸੇ ਕੰਦ ਹੋ ਸਕਿਆ ਪਸ ਹੋ ਸਕਿਆ ਉਦੋਂ ਸਾਡੇ ਸਮੇਂ ਤਾਂ ਉਸਤਾਦ ਮਾਰਦੇ ਵੀ ਸੀਦੇ ਸਾਡੇ ਸਮੇਂ ਦੇ ਲੋਕਾਂ ਕਹਿੰਦੇ ਸੀ ਲਫਰ ਮਾਰ ਕੇ ਵੀ ਕੋਈ ਸੀਦੇ ਅੱਜਕੱਲ ਤਾਂ ਕੋਈ ਲਫਰੋ ਨਹੀਂ ਖਾਦਾ ਬਸ ਚਲੋ ਬਹੁਤ ਬਰੀਆ ਜੀ ਹਰ ਇੱਕ ਕਾਮਯਾਬ ਇਨਸਾਨ ਵਿੱਚੇ ਕਿਸੇ ਮਰਦ ਜਾਂ ਔਰਤ ਦਾ ਹੱਥ ਹੁੰਦਾ ਹੈ ਤੁਹਾਡੀ ਕਾਮਯਾਬੀ ਦੇ ਪਿੱਛੇ ਕਿਸ ਵਿਅਕਤੀ ਦਾ ਖਾਸ ਸਹਿਯੋਗ ਰਿਹਾ ਜਿਹੜੇ ਕਿਤੇ ਵਿੱਚ ਮੇਰੇ ਚਾਚਾ ਜੀ ਆਗੈ ਨੇਵਸਨ ਕੰਜੂ ਮਾਸਟਰ ਆਗਾ ਤੇ ਗੋਰਾ ਪੂਲੇਆ ਧੁਰਕ ਮਾਸਟਰ ਇਹਨਾਂ ਸਹਾਇਕ ਮੈਨ ਬਹੁਤ ਬਿਹਰਾ ਜਿੱਥੇ ਵੀ ਮੈਂ ਕਰਦਾ ਸੀ ਮੇਰੇ ਤੋਂ ਮੈਂ ਹਲੇ ਪਿੱਛੇ ਹੁੰਦਾ ਸੀ ਮੇਰੇ ਤੋਂ ਅੱਗੇ ਖੜੇ ਹੁੰਦੇ ਸੀ ਤੇ ਨੰਨੇ ਅਮਨਦੀਪ ਨੰਨੀ ਇਹ ਵੀ ਸਾਡੇ ਨਾਲ ਹੁੰਦਾ ਸੀ ਕੁਲਦੀਪ ਖਾਨਾ ਸਾਡਾ ਮੇਰਾ ਉਹਦਾ ਮਾਲ ਬੰਬਰ ਚੈਨ ਦਾ ਦਾ ਪਾਈ ਦਾ ਉਹ ਵੀ ਸਾਡੇ ਨਾਲ ਮੇਰਾ ਵਧੀਆ ਸਹਾਇਕ ਸਹਿਯੋਗ ਦਿੰਦੇ ਰਹੇ ਜੀ ਚਲੋ ਜੀ ਆਪਾਂ ਪਰਿਵਾਰ ਦੀ ਗੱਲ ਕਰੀਏ ਤਾਂ ਤੁਹਾਨੂੰ ਪਰਿਵਾਰ ਵਿੱਚੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਹੈ ਪਰਿਵਾਰ ਦੇ ਵਿੱਚ ਬਹੁਤ ਸਹਿਯੋਗ ਮਿਲਦਾ ਮੈਨੂੰ ਕਿਤੇ ਪੁੱਛੇ ਨਹੀਂ ਵੀ ਤੂੰ ਕਿਤੇ ਜਾਣਾ ਕਦੋਂ ਆਣਾ ਮਿਲ ਕਦੋਂ ਨਹੀਂ ਤਾਂ ਹੁੰਦਾ ਵੀ ਬੱਚੇ ਨੂੰ ਉਹਦੀ ਘੁਰਦਿਆ ਨਾ ਕਿਤੇ ਮੇਰੀ ਮਾਤਾ ਨੇ ਨਾਮ ਗਰੀ ਪਿਓ ਨੇ ਨਾ ਮੇਰੀ ਬਡੇ ਭਰਾ ਨੇ ਛੋਟੇ ਭਰਾ ਨੇ ਮੈਨੂੰ ਕਿਤੇ ਕਿਸੇ ਨੂੰ ਨਾ ਪੁੱਛਿਆ ਅੱਛਾ ਚਲੋ ਬਹੁਤ ਜ਼ਿਆਦਾ ਵਧੀਆ ਜੀ ਹਾਂਜੀ ਇਹ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਦੱਸੋ ਕਿ ਭਵਿੱਖ ਵਿੱਚ ਆਉਣ ਵਾਲੇ ਪ੍ਰੋਜੈਕਟਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਮੈਂ ਹੁਣ ਤਾਂ ਇਹੀ ਕਹਿਣਾ ਚਾਹੁੰਦਾ ਹਾਂ ਜਿਆਦਾ ਤੋਂ ਜ਼ਿਆਦਾ ਮੌਨ ਬੇ ਵੀਰਾਂ ਦੇ ਵਿੱਚ ਵੀ ਸੱਤ ਬੋਲਿਆ ਕਰੂੰਗਾ ਜਿਹੜਾ ਜੱਸ ਜੈ ਤੁਮਨਾ ਮਾਤ ਦੇ ਭੇਟਾ ਇਹਨੇ ਕਿ ਮੇਰਾ ਧਰਮ ਕਿ ਖਿਆਲਾ ਬਾਰੇ ਇਧਰ ਵਾਲੇ ਮੈਨੂੰ ਮੇਰਾ ਧਿਆਨ ਹੋਇਆ ਹਾਂਜੀ ਕੋਈ ਆਪਣੇ ਦਰਸ਼ਕ ਵੀਰਾਂ ਨੂੰ ਕੋਈ ਭੇਟਾ ਸੁਣਾਉਣਾ ਚਾਹੁੰਦਾ ਹਾਂ ਭੇਟਾ ਸੁਣਾ ਦੇ ਚਲੋ ਪੈਰਾਂ ਦੇ ਵਿੱਚ ਤੁੰਗੁਰ ਪਾ ਕੇ ਭਗਤ ਧਿਆਨ ਨੂੰ ਵਾਂਗੂ ਤਿਆਕੇ ਮੱਥੇ ਉੱਤੇ ਤਿਲਕ ਲਗਾ ਕੇ ਆਗੇ ਤੇਰੇ ਦੁਆਰ ਦਾਤੀ ਇਹ ਕਰ ਕੇ ਕਿਰਪਾ ਕਰ ਕਿਰਪਾ ਕਰ ਕਿਰਪਾ ਇੱਕ ਵਾਰ ਦਾਤੀਏ ਕਰ ਕਿਰਪਾ ਕਰ ਕਿਰਪਾ ਕਰ ਕਿਰਪਾ ਇੱਕ ਵਾਰ ਦਾਤੀਏ ਕਰ ਕਿਰਪਾ ਹਾਂਜੀ ਲਾਮਨਥਾ ਜੀ ਤੁਹਾਡਾ ਗਾਇਕੇ ਦੇ ਨਾਲ ਨਾਲ ਕੋਈ ਹੋਰ ਕਾਰੋਬਾਰ ਜੀ ਹਾਂਜੀ ਗਾਇਕੇ ਤੋਂ ਬਾਅਦ ਸਾਡਾ ਹੈਗਾ ਮੇਰੇ ਕਿਰਿਆਨੇ ਦਾ ਕੰਮ ਆ ਹਾਂਜੀ ਕਿਰਿਆਨੇ ਦਾ ਕੰਮ ਨਾਲ ਨਾਲ ਮੇਰਾ ਸਲਾਈ ਦਾ ਕੰਮ ਆ ਸਵੇਰ 4 ਵਜੇ ਉੱਠੀਦਾ 4 ਵਜੇ ਉੱਠ ਕੇ ਇਸ਼ਨਾਨ ਕਰਕੇ ਪਹਿਲਾਂ ਗੁਰੂ ਘਰ ਚਾਹੀਦਾ ਗੁਰੂ ਘਰ ਜਾ ਕੇ ਫਿਰ ਜਾ ਕੇ ਗਊਸ਼ਾਲੇ ਬਗਗਰਨ ਦੇ ਗਊਸ਼ਾਲੇ ਫਿਰ ਆ ਕੇ ਦੁਕਾਨ ਸਾਲਾ ਰਾਮਦੇ ਚੜ ਉਲਾ ਕੇ ਤੇ ਪੁੱਛਾ ਪਤਾ ਲਾ ਕੇ ਜੇ ਜਾ ਚੇ ਜੇਗਾ ਗਾਹ ਕੋਣ ਸਟਾਫ ਹੋਵੇ ਤਰੱਕੀ ਦੀਆਂ ਅੰਦਰ ਅੰਦਰ ਸਵੇਰ 4:00 ਬੀਤੇ ਕਰਦੇ ਗਾਹ ਕਰਾ ਤੂੰ 9:30 ਤੱਕ ਚੱਲਦਾ ਤੱਕ ਉਹਦੀਆਂ ਰੰਟਾਂ ਗਾ ਜੀ ਦੇ ਬਾਅਦ ਘਰੇ ਰਾਤੀ ਰੋਟੀ ਕਹਿੰਦੇ ਅੱਜ ਕੀ ਬਧੀ ਸਾਰਾ ਜਗੜ ਮੈਂ ਤੇਰੀ ਕੋਣਿਆ ਐਸੀ ਗੱਲ ਵੀ ਸੀ ਮੈਂ ਕਹਿੰਦੇ ਕਿ ਇਹ ਵੀ ਗਰੀਬ ਜੀ ਆਹਲੇ ਗਰੀਬ ਜੇ ਵੀ ਆਹਲੇ ਮੀਰ ਜੇ ਵੀ ਨਹੀਂ ਕਹਿੰਦਾ ਤੋਰੀ ਫਲਕਾ ਵਧੀਆ ਚੱਲਦਾ ਚੱਲੋ ਬਹੁਤ ਬਰੀਕਵਾ ਤੇ ਬਹੁਤ ਜਿਆਦਾ ਵਧੀਆ ਜੀ ਤੇ ਲਾਹਣ ਥਾਣਾ ਜੀ ਜਾਂਦੇ ਜਾਂਦੇ ਤੁਸੀਂ ਆਪਣੇ ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਂ ਸਰੋਤ ਨੂੰ ਇਹ ਹੀ ਮੈਸੇਜ ਚਾਹਾਂ ਦੂੰਗਾ ਵੀ ਵਧੀਆ ਟੰਗ ਨਾ ਗਾਓ ਵੀ ਵਧੀਆ ਬਦੀ ਚੀਜ਼ਾਂ ਗਾਓ ਲੋਕ ਤੱਤ ਵਗੈਰਾ ਕੋਈ ਹੋਰ ਧਾਰਮਿਕ ਵਗੈਰਾ ਜਿਵੇਂ ਆਪਾਂ ਇੱਥੇ ਬੱਚੇ ਆਪਣੇ ਸੁਣਨ ਤੇ ਹੁਣ ਹੁਣ ਸ਼ਾਂਤੀ ਆਵੇ ਕੋਈ ਨਾ ਗੰਧ ਘਿਰਨਾ ਲੋ ਬਸ ਅਹੀ ਗੋਲੋ ਚਲੋ ਬਹੁਤ ਬੁਰੀਆ ਜੀ ਹਾਂਜੀ ਲਾਹਣ ਥਾਣਾ ਜੀ ਬਹੁਤ ਬਹੁਤ ਧੰਨਵਾਦ ਸਾਡੀ ਟੀਮ ਦੇ ਇੰਨਾ ਕੀਮਤੀ ਸਮਾਂ ਦੇਣ ਲਈ ਧੰਨਵਾਦ ਤੁਹਾਡਾ ਹੀ ਬਹੁਤ ਬਹੁਤ ਧੰਨਵਾਦ ਜੀ ਤੁਹਾਨੂੰ ਲੈ ਕੇ ਆਪ ਨੂੰ ਆਪਦੇ ਚੈਨਲ ਤੇ ਬੁਲਾ ਕੇ ਰੂ ਰੂ ਕੀਤਾ ਬਹੁਤ-ਬਹੁਤ ਧੰਨਵਾਦ ਹਾਂਜੀ ਧੰਨਵਾਦ ਸ਼ੁਕਰੀਆ ਹਾਂਜੀ ਦੋਸਤੋ ਤੁਸੀਂ ਦੇਖਦੇ ਰਹੋ ਲੋਕਾਂ ਦੀ ਆਵਾਜ਼widetilde ਵਿੱਚ ਨਾਲ ਅਸੀਂ ਦਾ ਸਤਿ ਸ੍ਰੀ ਅਕਾਲ